ਸਭ ਤੋਂ ਪਹਿਲੀ ਐਫ ਆਈ ਆਰ ਹੈ, ਉਸ ਦੇ ਵਿੱਚ bail application, regular bail application ਸੀ, ਜਿਹੜੀ ਕਿ ਕੋਰਟ ਨੇ ਡਿਟੇਲ ਸੁਣਵਾਈ ਤੋਂ ਬਾਅਦ ਅੱਜ ਉਹ ਡਿਸਮਿਸ ਕੀਤੀ ਹੈ।
ਜੀ, ਤੇ ਅੱਜ ਇਸ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦੇ ਪੱਖ ਤੁਹਾਡੇ ਵੱਲੋਂ ਰੱਖੇ ਗਏ ਤੇ ਸੀਬੀਆਈ ਕੋਰਟ ਦਾ ਕਿਸ ਤਰ੍ਹਾਂ ਦਾ ਰਵੱਈਆ ਰਿਹਾ ਹੈ?
ਦੇਖੋ, ਸੀਬੀਆਈ ਨੇ ਆਪਣੇ ਜੋ ਡਿਟੇਲ ਇਨਵੈਸਟੀਗੇਸ਼ਨ ਚਲਾਨ ਦੇ ਵਿੱਚ ਆਈ ਹੈ, ਉਹ ਸਾਰੀ ਇਨਵੈਸਟੀਗੇਸ਼ਨ ਨੂੰ ਜੱਜ ਸਾਹਿਬ ਦੇ ਮੂਹਰੇ ਰੱਖਿਆ ਗਿਆ ਵੀ ਅਸੀਂ ਆਹ ਫੈਕਟਸ ਲੈ ਕੇ ਆਏ ਹਾਂ। ਔਰ ਉਸ ਤੋਂ ਬਾਅਦ ਸੈਕੰਡਲੀ ਸਾਡਾ ਸਿਰਫ ਕਹਿਣਾ ਇਹ ਸੀ, ਸੀਬੀਆਈ ਨੇ ਤਾਂ ਜੋ ਆਨਸਰ ਦੇਣਾ ਸੀ ਦਿੱਤਾ ਕੋਰਟ ਨੂੰ, ਸਾਡਾ ਕਹਿਣਾ ਇਹ ਸੀ ਵੀ ਜੋ ਅਗਰ ਡੀਆਈਜੀ ਸਾਹਿਬ ਬਾਹਰ ਆਉਂਦੇ ਨੇ ਜਾਂ ਇਹਨਾਂ ਦੀ ਉਹ ਕੇਸ ਦੇ ਫੈਕਟਸ ਨੂੰ ਔਰ ਐਵੀਡੈਂਸ ਨੂੰ ਮੈਨੀਪੂਲੇਟ ਕਰ ਸਕਦੇ ਨੇ, ਜਿਹਦੇ ਨਾਲ ਕੇਸ ਦੇ ਉੱਤੇ ਬੜਾ ਬੁਰਾ ਅਸਰ ਪੈਣਾ, ਤੇ ਇਹਨਾਂ ਸਾਰੀ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੀ ਅੱਜ ਵਾਲਾ ਆਰਡਰ ਸਾਡੀ ਫੇਵਰ 'ਚ ਕੀਤਾ ਗਿਆ।
ਹੂੰ ਹੂੰ ਜੀ, ਦੂਜੇ ਪਾਸੇ ਜਿਸ ਤਰ੍ਹਾਂ ਪਹਿਲਾਂ DIG ਭੁੱਲਰ ਦੇ ਵਕੀਲਾਂ ਦੇ ਵੱਲੋਂ ਇਹ ਵੀ ਦਲੀਲਾਂ ਦਿੱਤੀਆਂ ਗਈਆਂ ਸੀ ਕਿ ਸੀਬੀਆਈ ਇੰਟਰਫੇਅਰ ਨਹੀਂ ਕਰ ਸਕਦੀ ਸੀ ਪੰਜਾਬ ਦੇ ਵਿੱਚ, ਇਸ ਤਰ੍ਹਾਂ ਦੇ ਪੱਖ ਵੀ ਰੱਖੇ ਗਏ ਸੀ।
ਹਾਂਜੀ, ਉਹ ਇੱਕ ਸਪੈਸ਼ਲ ਪੁਲਿਸ ਐਕਟ ਦੇ ਅਕੋਰਡਿੰਗ ਉਹਨਾਂ ਵੱਲੋਂ ਕਿਹਾ ਗਿਆ, ਪਰ ਉਹ ਗੱਲਾਂ ਨੂੰ ਇਹਨਾਂ ਦਾ ਪਹਿਲਾਂ ਹੀ ਕੋਰਟ ਨੇ, ਸਾਡੇ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਸੁਣਵਾਈ ਤੋਂ ਉਹਨਾਂ ਦੀ ਗੱਲਾਂ ਤੋਂ ਮਨਾ ਕਰ ਦਿੱਤਾ ਸੀ ਵੀ ਸੀਬੀਆਈ ਨੂੰ ਫੁੱਲ ਰਾਈਟ ਹੈ ਵੀ ਐਫ ਆਈ ਆਰ ਰਜਿਸਟਰ ਕਰਨ ਦਾ, ਕਿਉਂਕਿ ਐਫ ਆਈ ਆਰ ਚੰਡੀਗੜ੍ਹ ਦੇ ਵਿੱਚ ਰਜਿਸਟਰ ਕੀਤੀ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਹੀ ਜੋ ਅਕਰੈਂਸ ਹੋਈ ਹੈ, ਉਹ ਮੀਡੀਏਟਰ ਹੈ ਜਿਹੜਾ ਬੰਦਾ ਕਿਰਸ਼ਾਨੂ, ਉਹਦੇ ਥਰੂ ਜੋ ਵੀ ਅਕਰੈਂਸ ਹੋਈ ਹੈ ਉਹ ਚੰਡੀਗੜ੍ਹ ਦੇ ਵਿੱਚ ਹੋਈ ਹੈ, ਸੋ ਰਾਈਟ ਐਫ ਆਈ ਆਰ ਦਰਜ ਕੀਤੀ ਗਈ।
ਹੂੰ ਹੂੰ ਜੀ।
ਸਲਾਣਾ ਸਾਹਿਬ, ਕੀ ਰਾਹ ਬਚਿਆ ਹੁਣ ਅ, ਮੁਅੱਤਲ DIG ਕੋਲ?
ਸਰ, ਹੁਣ ਉਹਨਾਂ ਦੇ ਕੋਲ ਐਸ ਐਲ ਪੀ ਦੇ ਵਿੱਚ ਜਾਣ ਦਾ, ਸੁਪਰੀਮ ਕੋਰਟ ਇਸ ਆਰਡਰ ਦੇ ਅਗੇਂਸਟ ਜਾਣ ਦਾ ਹੀ ਰਸਤਾ ਬਚਿਆ, ਹੋਰ ਇਸ ਤੋਂ ਬਿਨਾਂ ਉਹਨਾਂ ਕੋਲ ਕੋਈ ਰਸਤਾ।